ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਛੇਹਰਟਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਕੰਟਰੋਲ ਰੂਮ ਤੋਂ ਇੱਕ ਸ਼ਿਕਾਇਤ ਲੜਕੀ ਵੱਲੋਂ ਮੌਸੂਲ ਹੋਈ ਸੀ, ਜਿਸ ਵਿੱਚ ਥਾਣਾ ਛੇਹਰਟਾ ਦੇ ਏਰੀਆ ਵਿੱਚ ਉਸ ਦੇ ਨਾਲ ਗੈਂਗ ਰੇਪ ਕੀਤਾ ਗਿਆ ਸੀ ਤੇ ਥਾਣਾ ਛੇਹਰਟਾ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ। ਇਸ ਦੇ ਚੱਲਦੇ 2 ਘੰਟੇ ਦੇ ਅੰਦਰ ਹੀ ਪੁਲਿਸ ਨੇ ਮੁਸਤੈਦੀ ਵਿਖਾਉਂਦੇ ਹੋਏ ਆਰੋਪੀ ਨੂੰ ਕਾਬੂ ਕਰ ਲਿਆ। ਇਸ ਮੌਕੇ ਡੀਸੀਪੀ ਹਰਪ੍ਰੀਤ ਸਿੰਘ ਮੰਡੇਰ ਨੇ ਦੱਸਿਆ ਹੈ ਕਿ ਹਰ ਪਹਿਲੂ ਤੇ ਜਾਂਚ ਕਰਨ ਤੇ ਮੁਕੱਦਮੇ ਵਿੱਚ ਆਰੋਪੀ ਅਮਨਦੀਪ ਸਿੰਘ ਨੂੰ ਕਾਬੂ ਕੀਤਾ ਹੈ। ਪੁਲਿਸ ਨੇ ਇਸ ਤੋਂ ਵਾਰਦਾਤ ਦੌਰਾਨ ਵਰਤੀ ਕਾਰ ਵੀ ਬਰਾਮਦ ਕਰ ਲਈ ਹੈ ਤੇ ਹੁਣ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਬਰੀਕੀ ਨਾਲ ਜਾਂਚ ਕੀਤੀ ਜਾਵੇਗੀ।
ਅੱਜ ਸਵੇਰੇ 112 ਤੇ ਇੱਕ ਕੰਪਲੇਂਟ ਆਈ ਸੀ, ਜਿਸ ਦੇ ਵਿੱਚ ਮਦਈਆ ਨੇ ਦੱਸਿਆ, ਕੰਪਲੇਨੈਂਟ ਨੇ, ਕਿ ਉਹ ਤੇ ਉਹਦੀ ਫਰੈਂਡ ਸਵੇਰੇ ਜਿਹੜਾ ਸ਼ੇਰਾਂ ਵਾਲਾ ਗੇਟ ਆ, ਉਹਦੇ ਕੋਲ ਖੜੀਆਂ ਸਨ, ਤਾਂ ਉਹਨਾਂ ਨੇ ਉੱਥੇ ਚਾਰ ਲੜਕੇ ਆਏ ਜਿਹੜੇ ਕਿ ਹੋਂਡਾ ਅਮੇਜ਼ ਕਾਰ 'ਚ ਸੀ। ਉਹਨਾਂ ਦੇ ਨਾਲ ਇਹ ਬੈਠ ਕੇ ਛੇਹਰਟਾ ਏਰੀਆ ਦੇ ਵਿੱਚ ਤਾਜ ਹੋਟਲ ਦੇ ਲਾਗੇ ਕਿਸੇ ਅਨਨੋਨ ਜਗ੍ਹਾ ਤੇ ਇਹ ਲੜਕੀਆਂ ਉਹਨਾਂ ਦੇ ਨਾਲ ਆਈਆਂ ਤੇ ਮਦਈਆ ਦੇ ਕਹਿਣ ਮੁਤਾਬਕ ਵੀ ਉੱਥੇ ਇਹ ਅਮਨਦੀਪ ਸਿੰਘ ਅਮਨ ਆ ਗੁਰੂ ਕੀ ਵਡਾਲੀ ਦਾ, ਵੀ ਉਹਨੇ ਜ਼ਬਰਦਸਤੀ ਉਹਦੇ ਨਾਲ ਰੇਪ ਕੀਤਾ ਤੇ ਤਿੰਨ ਲੜਕੇ ਹੋਰ ਸੀ, ਜਿਸ ਤੇ immediately FIR 61 under section 376 ਦਰਜ ਕਰਕੇ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਤੇ ਇਨਵੈਸਟੀਗੇਸ਼ਨ ਦੀਆਂ ਅਲੱਗ-ਅਲੱਗ ਟੀਮਸ ਬਣੀਆਂ, ਜਿਹੜੇ ਪ੍ਰਭਜੋਤ ਵਿਰਕ ਏਡੀਸੀਪੀ ਸਿਟੀ 2 ਨੇ, ਮੈਡਮ ਜਿਹੜੇ ਕ੍ਰਾਈਮ ਅਗੇਂਸਟ ਵੂਮਨ ਦੇ ਡੀਐਸਪੀ ਨੇ ਮੈਡਮ ਅੰਜੂ ਬਾਲਾ, ਵਰਿੰਦਰ ਖੋਸਾ ਡੀਐਸਪੀ ਔਰ ਕਮਲਜੀਤ ਸਿੰਘ ਡੀਐਸਪੀ, ਜਿਨ੍ਹਾਂ ਦੇ ਕੋਲ ਇਸ ਵੇਲੇ ਜਿਨ੍ਹਾਂ ਦੀ ਸੁਪਰਵਿਜ਼ਨ ਵਿੱਚ ਛੇਹਰਟਾ ਥਾਣਾ ਹੈ। ਤੇ ਇਮੀਡੀਏਟਲੀ ਇਹਨਾਂ ਨੇ ਬੜਾ ਚੰਗਾ ਟੀਮਸ ਨੇ ਕੰਮ ਕੀਤਾ ਔਰ ਵਿਦਇਨ 2 ਆਵਰਸ ਉਹਨੂੰ, ਜਿਹੜਾ ਕਿ ਅਮਨਦੀਪ ਅਮਨ ਆ, ਉਹਨੂੰ ਅਰੈਸਟ ਕਰ ਲਿਆ ਔਰ ਜਿਹੜੇ ਬਾਕੀ ਤਿੰਨ ਲੜਕੇ ਆ, ਉਹਨਾਂ ਨੂੰ ਵੀ ਇਨਵੈਸਟੀਗੇਸ਼ਨ ਜੁਆਇਨ ਕਰਾ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ।